ਜਿੱਥੇ ਆ ਕੇ ਦਸਵੇਂ ਪਾਤਸ਼ਾਹ ਕੰਡਿਆਂ ਦੀ ਸੇਜ ਤੇ ਆ ਕੇ ਪੈ ਗਏ, ਉਹ ਇਤਿਹਾਸ ਕਿਸੇ ਨੂੰ ਸ਼ਾਇਦ ਇੱਥੇ ਯਾਦ ਵੀ ਨਾ ਹੋਵੇ, ਕਿਸੇ ਦੇ ਚੇਤੇ ਵੀ ਨਾ ਹੋਵੇ। ਹਰ ਤਰ੍ਹਾਂ ਦਾ ਇੱਥੇ ਸਮਾਨ ਖਰੀਦਿਆ ਜਾ ਰਿਹਾ। ਇਹ ਕਿਸੇ ਨੂੰ ਵੀ ਯਾਦ ਨਹੀਂ ਹੋਣਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆ ਕੇ ਕੰਡਿਆਂ ਦੀ ਸੇਜ ਤੇ ਆ ਕੇ ਬੈਠੇ ਸੀ।
ਇਹ ਕਸੂਰ ਕਿਹਦਾ ਅਸਲ 'ਚ? ਸਭ ਤੋਂ ਜ਼ਿਆਦਾ ਕਸੂਰ ਪਹਿਲਾਂ ਇਹ ਸਾਡੇ ਲੋਕ, ਸਾਡੇ ਸਿੱਖ ਆਪਣੇ ਲੋਕ, ਸਾਡੇ ਆਪਣੇ ਲੋਕਾਂ ਦੀ ਸ਼ਰਮ ਮਰ ਗਈ। ਲੱਖ ਲਾਹਨਤ ਇਹੋ ਜਿਹੇ ਲੋਕਾਂ ਦੀ ਜਿਹੜੇ ਆਹ ਦਿਨਾਂ 'ਚ ਇਹੋ ਜਿਹੇ ਸਮਾਨ ਖਰੀਦ ਕੇ ਸਿੱਖ ਕਹਾਉਂਦੇ ਆ ਯਾਰ। ਉਹ ਦੱਸੋ ਤੁਸੀਂ ਕਿਹੜੇ ਕੰਮ ਪਏ ਹੋ? ਗੁਰੂ ਕਲਗੀਧਰ ਨੇ ਇੱਥੇ ਆਪਣੇ ਪੁੱਤ ਵਾਰ ਕੇ, ਆਪਣਾ ਪਰਿਵਾਰ ਵਾਰ ਕੇ ਇੱਥੇ ਆ ਕੇ ਮਾਲਕ ਸਾਡਾ ਪਿਆ। ਉਹ ਜਿਹਦਾ ਘਰ ਦਾ ਇੱਕ ਜੀ ਚਲੇ ਜਾਵੇ ਉਹ ਸੌਂ ਜਾਊਗਾ? ਤੁਸੀਂ ਲੋਕ ਬੀਬੀਆਂ ਵਜਾਉਂਦੇ ਫਿਰਦੇ ਹੋ। ਮੈਂ ਹੈਰਾਨ ਰਹਿ ਗਿਆ, ਇੱਥੇ ਕਾਲਾ ਜਿਹਾ ਮੂੰਹ ਇੱਕ ਬੀਬੀ ਆਪਣੇ ਬੱਚੇ ਨੂੰ ਦਵਾਉਣ ਲੱਗੀ ਹੋਈ। ਕੀ ਤੂੰ ਮੂੰਹ ਤੇ ਲਾ ਕੇ ਇਹ ਵਿੱਚੋਂ ਕਾਲਾ ਜਿਹਾ ਮੂੰਹ ਤੇ ਲਾ ਕੇ ਉਹ ਡਰਾਵਣਾ ਜਿਹਾ, ਇਹਦੇ ਵਿੱਚੋਂ ਜੋਰਾਵਰ ਸਿੰਘ ਫਤਿਹ ਸਿੰਘ ਦੇਖ ਲੇਗੀ? ਸਾਡੇ ਕੋਲ ਨੌਜਵਾਨ ਆਉਂਦੇ ਇੱਥੇ, ਗਿਆਨੀ ਜੀ ਆ ਸਾਡੇ ਪੱਗ ਬੰਨ੍ਹਦੇ ਹੋ, ਨਾ ਮੂੰਹ ਤੇ ਦਾੜਾ ਨਾ ਕੇਸ ਰੱਖਣੇ, ਬਾ ਕਾਹਦੇ ਵਾਸਤੇ ਪੱਗ ਬਣਾਉਣੀ ਯਾਰ?
ਸਾਨੂੰ ਸਮਝਾਇਆ ਕਿਸੇ ਨੇ ਨਹੀਂ ਵੀ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਕਾਮਯਾਬ ਰਹੀਆਂ।
ਭਰਾ ਕਿਹਦੇ ਨਾਂ ਲੈਤਾ ਸਿਰੋਂ ਆਹ ਲਾਜ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ ਆ ਸ਼ਿਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਨਹੀਂ ਕਹਿੰਦੇ। ਅੱਜ ਸ਼੍ਰੋਮਣੀ ਕਮੇਟੀ ਵਾਲੇ ਗਾਲਾਂ ਕੱਢਦੇ ਹੁੰਦੇ ਆ, ਇੱਥੇ ਤਾਂ ਲੋਕ ਪ੍ਰਧਾਨ ਬੀਬੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ। ਆਹ ਦੁਕਾਨਾਂ ਕਿਹਨੇ ਬੰਦ ਕਰਾਉਣੀਆਂ? ਤੇ ਪ੍ਰਸ਼ਾਸਨ ਵੀ ਅੰਨਾ ਤੇ ਆਹ ਸ਼੍ਰੋਮਣੀ ਕਮੇਟੀ ਵਾਲੇ ਅੰਨੇ। ਹੋਲੇ ਮਹੱਲੇ ਦੇ ਪੈਸਾ ਬਹੁਤ ਖਾਂਦੇ ਹੋ, ਹਰੇਕ ਦਿਹਾੜਿਆਂ ਖਾਂਦੇ ਹੋ, ਉਹ ਸ਼ਹੀਦੀ ਸਭਾ ਛੱਡ ਦੋ। ਆ ਜਿਹੜੇ ਸੁਰਖੀਆਂ, ਬਿੰਦੀਆਂ, ਟੋਪੀਆਂ, ਇਹ ਕੌਣ ਬੰਦ ਕਰਾਊਗਾ ਯਾਰ?
ਜਿਹਦੇ ਵਿੱਚ ਉਹ ਸ਼ਹੀਦੀਆਂ ਦਿਖ ਜਾਣ, ਉਹ ਐਨਕਾਂ ਕਿਤੇ ਦਿਖੇ ਨਹੀਂ ਰਹੀਆਂ।
ਉਹ ਐਨਕਾਂ ਸ਼੍ਰੋਮਣੀ ਕਮੇਟੀ ਨੂੰ ਲੱਭ ਲੈਣੀਆਂ ਚਾਹੀਦੀਆਂ ਪਹਿਲਾਂ, ਤਾਂ ਹੋਰ ਨੂੰ ਦਿਖਣੀਆਂ। SH ਨੂੰ ਨਾਲ ਲੈ ਕੇ ਉਹਨੂੰ ਬੰਦਾ ਫੜਾਇਆ ਅੰਦਰ ਬੈਠਾ ਸ਼ਰਾਬ ਵੇਚਦਾ।
ਤੁਸੀਂ ਕਹਿੰਦੇ ਮਤਾ ਪਾਉਣਾ ਸੀ, ਬੰਦ ਕਰਾਉਣੀ ਦੁਕਾਨਾਂ, ਵੀ ਜ਼ਿੰਮੇਵਾਰ ਇਹ ਆਪ ਹੋਣਗੇ, ਪਰ ਅਗਲਿਆਂ ਨੇ ਫਿਰ ਪਰਚਾ ਪਾਉਣਾ।
ਹਾਂ, ਫਿਰ ਪਰਚਾ ਐਵੇਂ ਨਹੀਂ ਪੈਣ ਦੇਣਾ ਸੀ, ਫਿਰ ਡੰਡੇ ਨਾਲ ਕੁੱਟ-ਕੁੱਟ ਕੇ ਨਾ ਲੋਕਾਂ ਨੂੰ ਜਿਹੜੇ ਅਜੇ ਲਾਉਣਗੇ ਦੁਕਾਨਾਂ, ਫਿਰ ਪਰਚਾ ਪਾਵਾਂਗੇ ਆਪਣੇ ਤੇ।
ਜਿਨ੍ਹਾਂ ਦਿਨਾਂ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਪਰਿਵਾਰ ਕੌਮ ਦੇ ਲੇਖੇ ਲੱਗ ਗਿਆ, ਉਹਨਾਂ ਦਿਨਾਂ ਨੂੰ ਪੰਜਾਬ ਦੇ ਵਿੱਚ ਸ਼ਹੀਦੀ ਪੰਦਰਵਾੜੇ ਦੇ ਰੂਪ ਦੇ ਵਿੱਚ ਲੰਮੇ ਸਮੇਂ ਤੋਂ ਮਨਾਇਆ ਜਾਂਦਾ ਹੈ, ਯਾਦ ਕੀਤਾ ਜਾਂਦਾ ਸ਼ਹੀਦਾਂ ਦੀ ਸ਼ਹਾਦਤ ਨੂੰ। ਪਰ ਅੱਜ ਦੇਖ ਕੇ ਅਫਸੋਸ ਬਹੁਤ ਹੁੰਦਾ ਹੈ ਕਿ ਤੌਰ ਤਰੀਕੇ ਬਦਲ ਚੁੱਕੇ ਨੇ। ਜਿਹੜੀਆਂ ਸ਼ਹਾਦਤਾਂ ਨੂੰ ਯਾਦ ਕਰਕੇ ਉਹਨਾਂ ਤੋਂ ਕੋਈ ਸੇਧ ਲੈਣੀ ਸੀ, ਉਹਨਾਂ ਸ਼ਹਾਦਤਾਂ ਵਾਲੀਆਂ ਥਾਵਾਂ ਦੇ ਉੱਤੇ ਅੱਜ ਅਜਿਹਾ ਮਾਹੌਲ ਬਣਿਆ ਹੋਇਆ ਕਿ ਸ਼ਾਇਦ ਸ਼ਹਾਦਤਾਂ ਕਿਸੇ ਨੂੰ ਯਾਦ ਹੀ ਨਾ ਹੋਵੇ। ਪਰ ਮੇਲਾ ਦੇਖਣ ਬਹੁਤ ਸਾਰੇ ਇੱਥੇ ਲੋਕ ਆਏ ਆ, ਬਹੁਤ ਸਾਰੀਆਂ ਦੁਕਾਨਾਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿੱਥੇ ਬਹੁਤ ਕੁਝ ਵਿਕ ਰਿਹਾ ਉਹ ਦੇਖੀਆਂ। ਪਰ ਇਸ ਥਾਂ ਦੇ ਉੱਤੇ ਇੱਕ ਦਸਤਾਰਾਂ ਦਾ ਲੰਗਰ ਦੇਖਿਆ ਲੱਗਿਆ ਹੋਇਆ, ਜਿਸ ਤੋਂ ਕੁਝ ਮਹਿਸੂਸ ਹੋਇਆ ਕਿ ਸ਼ਾਇਦ ਕੋਈ ਤਾਂ ਉਪਰਾਲਾ ਕਰ ਰਿਹਾ, ਕਿਤੇ ਤਾਂ ਕੁਝ ਚੰਗਾ ਦੇਖਣ ਨੂੰ ਮਿਲ ਰਿਹਾ, ਨਹੀਂ ਤਾਂ ਸਾਰੇ ਪਾਸੇ ਲੋਕ ਖਰੀਦੋ ਫਰੋਖਤ ਦੇ ਵਿੱਚ ਜੁਟੇ ਹੋਏ। ਸੋ ਸਾਡੇ ਨਾਲ ਸਿੰਘ ਸਾਹਿਬ ਜਸਪਾਲ ਸਿੰਘ ਜੀ ਪਵਾਤ ਹੈ। ਭਾਜੀ, ਤੁਸੀਂ ਦਸਤਾਰਾਂ ਦਾ ਲੰਗਰ ਇੱਥੇ ਲਾਇਆ, ਬਹੁਤ ਸਾਰੇ ਲੋਕ ਦੁਕਾਨਾਂ ਦੇ ਉੱਤੇ ਖੜੇ ਆ ਜੀ, ਕੋਈ ਕੱਪੜੇ ਖਰੀਦ ਰਿਹਾ, ਕੋਈ ਕੁਝ ਖਰੀਦ ਰਿਹਾ, ਹਰ ਤਰ੍ਹਾਂ ਦਾ ਇੱਥੇ ਸਮਾਨ ਖਰੀਦਿਆ ਜਾ ਰਿਹਾ। ਇਹ ਕਿਸੇ ਨੂੰ ਵੀ ਯਾਦ ਨਹੀਂ ਹੋਣਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆ ਕੇ ਕੰਡਿਆਂ ਦੀ ਸੇਜ ਤੇ ਆ ਕੇ ਬੈਠੇ ਸੀ। ਦਸਤਾਰਾਂ ਦਾ ਲੰਗਰ ਤੁਹਾਡਾ ਲਾਇਆ ਸਫਲ ਵੀ ਹੋਇਆ, ਕਿਸੇ ਨੇ ਦਸਤਾਰਾਂ ਸਜਾਈਆਂ ਵੀ ਹੈ ਜਾਂ ਲੋਕ ਦੁਕਾਨਾਂ ਤੋਂ ਆ ਕੇ ਮੁੜ ਚੱਲੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Lok Channel ਦੇਖਣ ਵਾਲੇ ਸਾਰੇ ਵੀਰਾਂ ਨੂੰ ਦਾਸ ਵੱਲੋਂ ਫਤਿਹ ਪ੍ਰਵਾਨ ਕਰਨੀ। ਭਾਈ ਸਾਹਿਬ ਜੀ, ਮਹਾਰਾਜ ਦੀ ਕਿਰਪਾ ਸੀ, ਇੱਥੇ ਦੋ ਪਹਿਲਾਂ ਚਮਕੌਰ ਸਾਹਿਬ 2 ਦਿਨ ਲੰਗਰ ਲਾਇਆ ਦਸਤਾਰਾਂ ਦਾ, ਇੱਥੇ ਮਾਛੀਵਾੜਾ ਸਾਹਿਬ ਸਾਡੇ ਹੁਣ ਅਸੀਂ 2 ਦਿਨਾਂ 'ਚ ਸਮਾਪਤੀ ਆ ਮਹਾਰਾਜ ਦੀ ਕਿਰਪਾ ਨਾਲ। ਸੋ ਮਹਾਰਾਜ ਦੀ ਬੜੀ ਕਿਰਪਾ ਹੋਈ ਆ ਵੀ ਸਾਡੇ ਕੋਲ ਨੌਜਵਾਨ ਉਹ ਵੀ ਜਿਹੜੇ ਮਨ ਤੋਂ ਕਰਕੇ ਵੀ ਅਸੀਂ ਕੇਸ ਦਾੜਾ ਰੱਖਣਾ ਚਾਹੁੰਦੇ ਆ। ਅਸੀਂ ਐਡਰੈਸ ਉਹਨਾਂ ਸਭ ਕੋਲ ਲਿਖਦੇ ਆ, ਰੱਖਦੇ ਆ ਆਪਣੇ ਕੋਲ। ਤੁਸੀਂ ਜਿਹੜੀ ਗੱਲ ਕੀਤੀ ਆ ਲੋਕਾਂ ਦੀ, ਮਹਾਰਾਜ ਕਿਰਪਾ ਕਰਨ, ਆਪਾਂ ਮਾਛੀਵਾੜਾ ਸਾਹਿਬ ਧਰਤੀ 'ਤੇ ਖੜ੍ਹੇ ਹਾਂ ਅੱਜ। ਅਸੀਂ ਕੱਲ੍ਹ ਤੋਂ ਲੈ ਕੇ ਦੇਖੋ, ਮਹਾਰਾਜ ਦਇਆ ਕਰਨ, ਮੈਂ ਮਾਣ ਨਹੀਂ ਕਰਦਾ ਸੀ ਦਾ ਦਾਸ ਸਤਿਗੁਰ ਦਇਆ ਕਰਨ, ਮਾਣ ਗੁਰੂ ਉੱਪਰ ਆ ਜਿਹਨੇ ਇਹੋ ਜਿਹੀ ਅਕਲ ਬੁੱਧ ਦਿੱਤੀ ਆ ਮਾਲਕ ਨੇ, ਅੱਗੇ ਤੋਂ ਹੋਰ ਸ਼ੁੱਧ ਦੇਣ ਮਹਾਰਾਜ। ਗੁਰੂ ਸਾਹਿਬ ਦੀ ਕਿਰਪਾ ਨਾਲ ਜਿੰਨੇ ਬੁਲਬੁਲਿਆਂ ਵਾਲੇ, ਜਿੰਨੇ ਮਾਸਕ ਦੇ ਮੂੰਹ ਲਾ ਕੇ ਲਾਉਣ ਵਾਲੇ, ਸਾਡੇ ਮਾਛੀਵਾੜਾ ਸਾਹਿਬ 'ਚ ਜਿਹੜੇ ਉਹ ਮੂੰਹ ਤੇ ਲਾਉਂਦੇ ਨਾ ਕਾਲੇ ਪੀਲੇ ਜੇ, ਉਹ ਡਰਾਵਣੇ ਜੇ, ਉਹ ਤਾਂ ਸਾਰੇ ਅਸੀਂ ਬੰਦ ਕਰੇ ਆ। ਤੇ ਇੱਥੇ ਬੁਲਬੁਲੇ ਲੈ ਲੈ ਕੇ ਇੰਨੇ ਘੁੰਮ ਰਹੇ ਨੇ, ਇਹ ਕਸੂਰ ਕਿਹਦਾ ਅਸਲ 'ਚ? ਸਭ ਤੋਂ ਜ਼ਿਆਦਾ ਕਸੂਰ ਪਹਿਲਾਂ ਇਹ ਸਾਡੇ ਲੋਕ, ਸਾਡੇ ਸਿੱਖ ਆਪਣੇ ਲੋਕ, ਉਹ ਕਿਉਂ ਆ? ਉਹ ਤਾਂ ਕਸੂਰਵਾਰ ਆ ਵੀ ਬੀਬੀਆਂ ਲੈ ਕੇ ਆਉਂਦੀਆਂ। ਮੈਂ ਹੈਰਾਨ ਰਹਿ ਗਿਆ, ਇੱਥੇ ਕਾਲਾ ਜਿਹਾ ਮੂੰਹ ਇੱਕ ਬੀਬੀ ਆਪਣੇ ਬੱਚੇ ਨੂੰ ਦਵਾਉਣ ਲੱਗੀ ਹੋਈ। ਮੈਂ ਪੁੱਛਿਆ, ਮਾਤਾ ਵੀ ਤੂੰ ਆਹ ਕੀ ਦਵਾਉਣ ਲੱਗੀ ਆ? ਕਹਿੰਦੀ ਬਸ ਬੱਚਾ ਏ। ਮੈਂ ਕਿਹਾ ਬੱਚੇ ਨੂੰ ਇਹ ਪੁੱਛੋ, ਇਹ ਪੁੱਛੇ ਨੂੰ ਬਾਬਾ ਜੋਰਾਵਰ ਸਿੰਘ ਫਤਿਹ ਕੌਣ ਸੀ? ਤੂੰ ਦੱਸਿਆ ਕਦੇ ਕੀ ਤੂੰ ਮੂੰਹ ਤੇ ਲਾ ਕੇ ਇਹ ਵਿੱਚੋਂ ਕਾਲਾ ਜਿਹਾ ਮੂੰਹ ਤੇ ਲਾ ਕੇ ਉਹ ਡਰਾਵਣਾ ਜਿਹਾ, ਇਹਦੇ ਵਿੱਚੋਂ ਜੋਰਾਵਰ ਸਿੰਘ ਫਤਿਹ ਸਿੰਘ ਦੇਖ ਲੇਗੀ? ਤੇ ਉਹ ਹਾਂ ਨਹੀਂ ਪੁੱਤ, ਪੁੱਤ ਇਹਦਾ ਗਲਤ ਆ। ਦੇਖੋ ਗਲਤ ਵੀ ਕਹਿੰਦੇ ਹੋ ਤੁਸੀਂ, ਤੁਸੀਂ ਸਾਰੇ ਕਹਿੰਦੇ ਹੋਣੇ ਨਹੀਂ ਚਾਹੀਦੇ, ਫਿਰ ਲੈ ਕਿਉਂ ਰਹੇ ਹੋ? ਫਿਰ ਲੈ ਕਿਉਂ ਰਹੇ ਹੋ ਤੁਸੀਂ? ਹਾਂਜੀ, ਸਾਡੇ ਮੈਂ ਤਾਂ ਲੋਕਾਂ ਤੋਂ ਹੈਰਾਨ ਆ, ਸਾਡੇ ਕੋਲ ਨੌਜਵਾਨ ਆਉਂਦੇ ਇੱਥੇ, ਗਿਆਨੀ ਜੀ ਆ ਸਾਡੇ ਪੱਗ ਬੰਨ੍ਹਦੇ ਹੋ, ਨਾ ਮੂੰਹ ਤੇ ਦਾੜਾ ਨਾ ਕੇਸ ਰੱਖਣੇ, ਬਾ ਕਾਹਦੇ ਵਾਸਤੇ ਪੱਗ ਬਣਾਉਣੀ ਯਾਰ?
ਉਹ ਪੱਗ ਸਾਂਭ ਕੇ ਵੀ ਰੱਖਣਗੇ ਬਾਅਦ ਚ, ਕਿਤੇ ਇਹ ਨਾ ਹੋਵੇ ਵੀ ਇੱਥੇ ਬਣਾ ਲਈਆਂ ਤੇ ਉੱਥੇ ਘਰੇ ਪਤਾ ਹੀ ਨਹੀਂ ਕਿੱਥੇ ਪਈਆਂ।
ਭਾਈ ਸਾਹਿਬ ਜੀ, ਮਹਾਰਾਜ ਦੀ ਕਿਰਪਾ, ਭਾਈ ਸਤਨਾਮ ਸਿੰਘ ਜੀ, ਅਸੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰਿਆਂ ਨੂੰ ਇਹ ਕਹਿੰਦੇ ਆ ਵੀ ਜਿਹੜੇ ਸਾਡੇ ਕੋਲ ਉਹਦੇ ਨੰਬਰ ਲਿਖਦੇ ਆ ਬਕਾਇਦਾ, ਉਹਦੀ ਵੀਡੀਓ ਬਣਾ ਕੇ ਨੈੱਟ ਤੇ ਪਾਉਂਦੇ, YouTube ਤੇ ਪਾਉਂਦੇ ਆ, ਨਾਲ ਉਹਨੂੰ ਮਗਰੋਂ ਫੋਨ ਵੀ ਕਰਦੇ ਆ ਵੀ ਭਾਈ ਇੱਥੇ ਹੀ ਪਹਿਲਾਂ ਮੈਂ ਤਾਂ ਟਣਕਾ ਦਿੰਦਾ ਵੀ ਭਾਈ ਪਹਿਲਾਂ ਕਿੰਨੇ ਤੁਹਾਡੇ ਕੰਮਕਾਰ ਚੱਲਦੇ ਆ।
ਤੁਹਾਡੇ ਕਿੰਨੇ ਕੁ ਪਹਿਲਾਂ ਕੰਮਕਾਰ ਆ, ਘਰ ਦੇ ਹਾਲਾਤ ਦੇਖ ਲਓ। ਜੇ ਇੱਥੇ ਆ ਕੇ ਪਾਪ ਕਰਨਾ ਵੀ ਸਾਤੋਂ ਬਣਾ ਕੇ ਗੇੜੇ ਦੇ ਕੇ ਲਾ ਕੇ ਘਰੇ ਸੁੱਟਤੀ, ਵੀ ਅਸੀਂ ਪੂਰਾ ਦੱਸ ਕੇ ਐਨ ਵੀ ਜੇ ਮਨ ਬਣਦਾ ਮਿੱਤਰਾ ਅੱਗੇ ਤੋਂ ਸਿਰ ਚੱਲ ਜਵੇ ਪਰ ਦਸਤਾਰ ਤੇ ਦਾੜਾ ਨਾ ਜਾਣ। ਫਿਰ ਜੇ ਉਹ ਕਹਿੰਦਾ ਵੀ ਮੈਂ ਕਸਮ ਖਾਂਦਾ ਜੀ, ਮੈਂ ਕਸਮ ਨਾ ਖਾ ਭਰਾਵਾ, ਅਰਦਾਸ ਕਰ, ਅਰਦਾਸ ਕਰੋ ਮਹਾਰਾਜ ਖੜਕ ਕੇ ਪਾਤਸ਼ਾਹ ਮੇਰੀ ਸਿੱਖੀ ਕੇਸਾਂ ਦਾ ਲੰਘ ਜਵੇ। ਫਿਰ ਉਹ ਜਦੋਂ ਅਰਦਾਸ ਕਰਦੇ ਆ ਫਿਰ ਅਸੀਂ ਦਸਤਾਰ ਸਜਾਉਂਦੇ ਆ। ਹਾਂ, ਇੱਦਾਂ ਇੱਕ ਨਹੀਂ
ਪਰ ਤੁਹਾਨੂੰ ਇਹ ਤੁਸੀਂ ਲੰਗਰ ਲਾਉਂਦੇ ਹੋ, ਅਸੀਂ ਕਹਿੰਦੇ ਹਾਂ ਵੀ ਤੁਸੀਂ ਵਧੀਆ ਕਾਰਜ ਕਰ ਰਹੇ ਹੋ, ਪਰ ਮੈਂ ਇਹ ਵੀ ਸਮਝਦਾ ਵੀ ਲੰਗਰ ਲਾਉਣ ਦੀ ਸਾਨੂੰ ਨੌਬਤ ਕਿੱਥੋਂ ਆ ਗਈ? ਉਹ ਸਿੱਖਾਂ ਦੇ ਘਰ 'ਚ ਉਹ ਨੌਜਵਾਨਾਂ ਨੂੰ ਅਸੀਂ ਦਸਤਾਰਾਂ ਬੰਨ੍ਹ ਰਹੇ ਹਾਂ ਜਿਨ੍ਹਾਂ ਦੇ ਘਰ 'ਚ ਤਾਂ ਆਪਣੇ ਘਰੋਂ ਸਿੱਖਣੀਆਂ ਚਾਹੀਦੀਆਂ ਸੀ।
ਮਿਲਣੀ ਚਾਹੀਦੀ। ਇਹ ਤੁਹਾਡੀ ਬਹੁਤ ਵਧੀਆ ਗੱਲ ਆ, ਤੁਸੀਂ ਬਹੁਤ ਜਿਹੜਾ ਕਿਹਾ, ਇਹ ਸਾਡੇ ਲੋਕਾਂ ਨੂੰ ਸ਼ਰਮ ਚਾਹੀਦੀ। ਅਸੀਂ ਨੌਜਵਾਨਾਂ ਨੂੰ ਇਹੀ ਲਾਹਨਤਾਂ ਪਾਉਂਦੇ ਆ ਯਾਰ। ਮੈਂ ਕਿਹਾ ਤੁਸੀਂ ਆ ਗਏ ਆ, ਜੀ ਆਏ ਆ, ਬੰਨ੍ਹ ਦਿੰਦੇ ਆ, ਕੋਈ ਗੱਲ ਨਹੀਂ, ਕੇਸ ਰੱਖਣ ਲੱਗੇ ਹੋ, ਪਰ ਸੋਚੋ ਕੱਟਣ ਦੀ ਨੌਬਤ ਕਿਉਂ ਆਈ ਤੁਹਾਨੂੰ ਬਈ? ਤੁਸੀਂ ਕਟਾਈ ਕਿਉਂ? ਜੇ ਮੰਨ ਲਓ ਤੁਸੀਂ ਭੜਕੇ ਰਸਤੇ ਚਲੇ ਗਏ, ਹੈ ਨਾ, ਮੰਨ ਲਿਆ ਤੁਸੀਂ ਭੜਕੇ ਰਸਤੇ ਚਲੇ ਗਏ, ਹੁਣ ਤੁਸੀਂ ਆਏ ਹੋ, ਤੁਸੀਂ ਕਿੰਨਿਆਂ ਨੂੰ ਪ੍ਰੇਰੋਗੇ? ਹੁਣ ਪ੍ਰੇਰਨਾ। ਦੂਜੀ ਗੱਲ ਇਹ ਆ, ਅੱਜ ਸਮਾਂ ਬਦਲ ਗਿਆ ਭਾਈ ਸਾਹਿਬ। ਕੋਈ ਸਮਾਂ ਸੀ ਜਦੋਂ ਬੇਅੰਤੇ ਬੁੱਚੜ ਵਰਗੇ ਜਾਂ ਹੋਰ ਬੜਿਆਂ ਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ, ਗਿੱਲ ਵਰਗਿਆਂ ਨੇ, ਸੈਣੀ ਵਰਗਿਆਂ ਨੇ ਕੋਹ ਕੋਹ ਕੇ ਮਾਰੇ ਇਹਨਾਂ ਨੇ, ਹੈਂਜੀ। ਤੇ ਉਦੋਂ ਨੌਜਵਾਨ ਡਰਦੇ ਸੀ। ਯਾਰ ਅੱਜ ਤੁਹਾਨੂੰ ਕੌਣ ਮਾਰ ਰਿਹਾ? ਅੱਜ ਕਿਹੜੇ ਬੁੱਚੜ ਆ ਪੰਜਾਬ 'ਚ? ਅੱਜ ਤੇ ਸੋਸ਼ਲ ਮੀਡੀਆ ਯੁੱਗ ਆ, ਤੁਹਾਨੂੰ ਧੱਕਾ ਹੁੰਦਾ ਵੀਡੀਓ ਬਣਾ ਕੇ ਪਾਓ।
ਪਰ ਬਾਈ ਗਿਲਾ ਇਸ ਗੱਲ ਦਾ ਵੀ ਹੁੰਦਾ ਨਾ ਬਈ ਸਾਨੂੰ ਦੱਸਿਆ ਨਹੀਂ ਕਿਸੇ ਨੇ, ਸਾਡਾ ਇਤਿਹਾਸ ਹੀ ਨਹੀਂ ਸਾਡੇ ਤੱਕ ਪਹੁੰਚਾਇਆ, ਸਾਨੂੰ ਸਮਝਾਇਆ ਕਿਸੇ ਨੇ ਨਹੀਂ। ਵੀ ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡੀਆਂ ਸੰਸਥਾਵਾਂ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਕਾਮਯਾਬ ਰਹੀਆਂ।
ਉਹ ਭਰਾ ਕਿਹਦੇ ਨਾਂ ਲੈਤਾ ਸਿਰੋਂ ਆਹ ਅਸੀਂ ਨਹੀਂ ਕਹਿੰਦੇ, ਲੋਕ ਕਹਿੰਦੇ ਆ ਸ਼ਿਰੋਮਣੀ ਕਮੇਟੀ, ਸ਼੍ਰੋਮਣੀ ਕਮੇਟੀ ਨਹੀਂ ਕਹਿੰਦੇ ਅੱਜ ਇਹਨਾਂ ਲੋਕਾਂ ਨੂੰ। ਸ਼੍ਰੋਮਣੀ ਕਮੇਟੀ ਹੈ, ਉਹ ਸ਼੍ਰੋਮਣੀ ਰਹੂਗੀ। ਜਿਹੜੇ ਅਸਲ ਕੰਮ ਕਰਨਗੇ ਕੌਮ ਲਈ ਉਹ ਸ਼੍ਰੋਮਣੀ ਹੈਗੇ ਨੇ, ਚਾਹੇ ਉਹ ਕਿਸੇ ਵੀ ਉੱਚ ਹੋਣ, ਉਹ ਸ਼੍ਰੋਮਣੀ ਆ। ਪਰ ਜਿਹੜੇ ਦੱਲੇ ਲੋਕ ਬਹਿ ਗਏ ਵਿੱਚ, ਜਿਨ੍ਹਾਂ ਨੇ ਸਾਡਾ ਨਾਸ਼ ਕੀਤਾ, ਯਾਰ ਕਮਾਲ ਦੀ ਗੱਲ ਆ, ਸ਼੍ਰੋਮਣੀ ਕਮੇਟੀ ਵਾਲੇ ਗਾਲਾਂ ਕੱਢਦੇ ਹੁੰਦੇ ਆ। ਇੱਥੇ ਤਾਂ ਲੋਕ ਪ੍ਰਧਾਨ ਬੀਬੀਆਂ ਭੈਣਾਂ ਨੂੰ ਗਾਲਾਂ ਕੱਢਦੇ ਆ। ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਹਾਡੀਆਂ ਆਡੀਓ ਵੀਡੀਓ ਪੈਂਦੀ ਆ, ਤੁਸੀਂ ਉਹਦੇ ਤੇ ਫੇਰ ਬੈਠੇ ਹੋ। ਤੇ ਦੂਜੀ ਗੱਲ, ਆਹ ਦੁਕਾਨਾਂ ਕਿਹਨੇ ਬੰਦ ਕਰਾਉਣੀਆਂ? ਤੇ ਅਸੀਂ ਹੁੱਲੜਬਾਜ਼ ਹੋ ਜਾਂਦੇ ਆ ਵੀਰ ਮੇਰਿਆ, ਅਸੀਂ ਹੁੱਲੜਬਾਜ਼ ਹੋ ਜਾਂਦੇ ਆ।
ਕਿਹਾ ਕਿਸੇ ਨੇ ਹੁੱਲੜਬਾਜ਼?
ਮੈਂ ਕਿਹਾ ਜੀ ਲੋਕ ਕਹਿੰਦੇ, ਅਗਲੇ ਕਹਿੰਦੇ ਤੁਸੀਂ ਤਾਂ ਯਾਰ ਹੋ ਗਏ, ਤੁਹਾਡੇ ਸ਼੍ਰੋਮਣੀ ਕਮੇਟੀ ਵਾਲੇ ਆਰਾਮ ਨਾਲ ਬੈਠੇ ਆ। ਇਹ ਪਤਾ ਕੀ ਕਰਨਗੇ? ਇਹ ਜਾ ਕੇ ਜੀ ਮੈਮੋਰੰਡਮ ਦੇ ਦਿੱਤਾ ਵੀ ਠੇਕੇ ਬੰਦ ਕਰ ਦਿਓ। ਵੀਰ ਅਸੀਂ ਰਾਤ ਪਰਸੋਂ ਮਾਛੀਵਾੜਾ ਸਾਹਿਬ ਸ਼ੁਰੂ ਹੋਈ ਤੇ ਸਭਾ, ਉਦਣ SSP ਨੂੰ ਨਾਲ ਲੈ ਕੇ ਨਾ ਵਾਹਿਗੁਰੂ SHO ਨੂੰ ਨਾਲ ਲੈ ਕੇ ਉਹਨੂੰ ਬੰਦਾ ਫੜਾਇਆ ਅੰਦਰ ਬੈਠਾ ਸ਼ਰਾਬ ਵੇਚਦਾ, ਉਹ ਵੀਡੀਓ ਸਾਡੇ ਕੋਲ ਨੇ। ਫਿਰ ਅਸੀਂ ਰਿਪੋਰਟ ਲਿਖਾ ਕੇ ਆਏ ਤੇ ਪ੍ਰਸ਼ਾਸਨ ਵੀ ਅੰਨਾ ਤੇ ਸ਼੍ਰੋਮਣੀ ਕਮੇਟੀ ਵਾਲੇ ਅੰਨੇ। ਇਹਨਾਂ ਨੇ ਦੇਖੋ ਟਾਸਕ ਫੋਰਸ ਬਣਾਈ ਆ ਉਹ ਸਿੱਖਾਂ ਨੂੰ ਕੁੱਟਣ ਵਾਸਤੇ। ਇੱਥੇ ਭੇਜੋ ਜਿਹੜੇ ਆ ਲੋਕ ਇੱਥੇ ਹੁੱਲੜਬਾਜ਼ੀ ਹੁੱਲੜਬਾਜ਼ੀ ਕਰਦੇ ਆ, ਆ ਜਿਹੜੇ ਮੂੰਹ ਤੇ ਲਾ ਕੇ ਲੋਕ ਵੇਚਦੇ ਆ, ਇਹਨਾਂ ਨੇ ਆ ਲੱਖਾਂ ਰੁਪਏ ਲਿੱਤਾ ਇਹਦਾ ਆ ਦੁਕਾਨਾਂ ਲਾਉਣ ਦਾ। ਇਹਨਾਂ ਕੋਲ ਕਾਹਦੀ ਘਾਟ ਆ?
ਇੱਕ ਸ਼ਹੀਦੀ ਦਿਹਾੜੇ।
ਉਹ ਕਹਿੰਦੇ ਗੁਰੂ ਘਰ ਦੇ ਖਜ਼ਾਨੇ 'ਚ ਪੈਣੇ ਆ, ਇਹ ਤਰਕਾਂ ਦਿੰਦੇ ਅੱਗੇ।
ਨਹੀਂ ਵੀਰ ਮੇਰਿਆ, ਖਜ਼ਾਨੇ 'ਚ ਪੈਣਿਆ, ਖਜ਼ਾਨੇ ਸੰਗਤ ਥੋੜੀ ਪੈਸੇ ਪਾਉਂਦੀ ਆ, ਥੋੜਾ ਖਜ਼ਾਨਾ ਭਰਦਾ। ਜੇ ਫਿਰ ਗੁਰੂ ਤੇ ਵਿਸ਼ਵਾਸ ਰਹਿ ਗਿਆ ਇਹ ਵੀ ਗੁਰੂ ਦਾ ਖਜ਼ਾਨਾ ਨਹੀਂ ਭਰਦਾ, ਫਿਰ ਇਹ ਵਿਸ਼ਵਾਸੀ ਹੈਗੇ ਨੇ ਤਾਂ ਦੁਰਵਰਤੋਂ ਕਰਦੇ ਆ, ਢਿੱਡ ਨਹੀਂ ਭਰਦੇ ਵੀਰ ਮੇਰੇ ਇਹਨਾਂ ਦੇ।
ਫਿਰ ਢਿੱਡ ਨਹੀਂ ਭਰਦੇ, ਫਿਰ ਇਹਦਾ ਮਤਲਬ ਢਿੱਡ ਨਹੀਂ ਭਰਦੇ ਜੀ।
ਤੇ ਦੇਖੋ ਇੱਕ ਗੱਲ ਹੋਰ ਸੁਣੋ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਉਹ ਤੁਸੀਂ ਹੋਲੇ ਮਹੱਲੇ ਦੇ ਪੈਸਾ ਬਹੁਤ ਖਾਂਦੇ ਹੋ, ਹਰੇਕ ਦਿਹਾੜਿਆਂ ਖਾਂਦੇ ਹੋ, ਉਹ ਸ਼ਹੀਦੀ ਸਭਾ ਛੱਡ ਦੋ, ਸ਼ਹੀਦੀ ਦਿਹਾੜੀ ਦਾ ਸ਼ਰਮ ਕਰ ਲਓ। ਉਹ ਵੀ ਤੁਸੀਂ ਲੋਕਾਂ ਤੋਂ ਪੈਸੇ ਲੈ ਲੈ ਕੇ ਦੁਕਾਨਾਂ ਲਾਉਂਦੇ ਹੋ ਕਰੋੜਾਂ ਰੁਪਏ ਦੀਆਂ, ਲਓ ਤੁਸੀਂ ਕੋਲ ਲਵਾਉਂਦੇ ਹੋ, ਲੈ ਲਓ। ਆਹ ਜਿਹੜੇ ਆਹ ਦੁਕਾਨਾਂ ਤੇ ਬੁਲਬੁਲੇ ਵਿਕਦੇ ਆ, ਹਾਂਜੀ, ਆਹ ਜਿਹੜੇ ਸੁਰਖੀਆਂ, ਬਿੰਦੀਆਂ, ਟੋਪੀਆਂ, ਇਹ ਕੌਣ ਬੰਦ ਕਰਾਊਗਾ ਯਾਰ?
ਐਨਕਾਂ ਖਰੀਦ ਰਹੇ ਆ ਲੋਕ, ਐਨਕਾਂ ਦੇ ਲੱਗੇ ਹੋਏ ਸਟਾਲ ਸਾਹਮਣੇ ਵੀ ਉਹ ਲਟਕਦੀਆਂ, ਉਹ ਐਨਕ ਨਹੀਂ ਕਿਸੇ ਨੂੰ ਮਿਲੀ ਮੈਨੂੰ ਲੱਗਦਾ ਜਿਹਦੇ ਵਿੱਚੋਂ ਇਤਿਹਾਸ ਦਿਖ ਜਵੇ, ਜਿਹਦੇ ਵਿੱਚ ਉਹ ਸ਼ਹੀਦੀਆਂ ਦਿਖ ਜਾਣ, ਉਹ ਐਨਕਾਂ ਕਿਤੇ ਦਿਖੇ ਨਹੀਂ ਰਹੀਆਂ।
ਉਹ ਐਨਕਾਂ ਸ਼੍ਰੋਮਣੀ ਕਮੇਟੀ ਨੂੰ ਲੱਭ ਲੈਣੀਆਂ ਚਾਹੀਦੀਆਂ ਪਹਿਲਾਂ, ਤਾਂ ਹੋਰ ਨੂੰ ਦਿਖਣੀਆਂ, ਇਹਨਾਂ ਨੂੰ ਲੱਭਣੀਆਂ ਚਾਹੀਦੀਆਂ। ਉਹ ਯਾਰ ਇਹਨਾਂ ਦੀ ਬੋਲੀ ਤਾਂ ਸਿੱਧੀ ਨਹੀਂ ਕਿਸੇ ਦੀ ਭਰਾ ਮੇਰਿਆ। ਇਹਨਾਂ ਤੁਸੀਂ ਦੇਖਿਓ ਬੋਲ, ਤੁਸੀਂ ਦਫ਼ਤਰ ਜਾਓ ਇਹਨਾਂ ਦੇ, ਤੁਹਾਨੂੰ ਖਾਣ ਨੂੰ ਪੈਣਗੇ ਇਹ। ਮੈਂ ਤੁਸੀਂ ਜਾ ਕੇ ਦੇਖ ਲਿਓ, ਹਾਂ ਜਾ ਕੇ ਦੇਖ ਲਿਓ ਇਹਨਾਂ ਕੋਲ। ਮੈਂ ਬਾਕੀ ਛੱਡੋ, ਉਹ ਛੱਡੋ ਤੇ ਇਹਨਾਂ ਦੀ ਗੱਲ। ਮੈਂ ਲੋਕਾਂ ਨੂੰ ਬੇਨਤੀ ਕਰਦਾ, ਸੰਗਤ ਨੂੰ ਬੇਨਤੀ ਕਰਦਾ, ਆਪਣੇ ਭੈਣਾਂ ਨੂੰ, ਵੀਰਾਂ ਨੂੰ, ਤੁਹਾਡੇ ਮਾਧਿਅਮ ਰਾਹੀਂ ਤੁਸੀਂ ਸ਼ਰਮ ਕਰੋ। ਜਿਹੜੇ ਲੋਕ ਐਦਾਂ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਲੋਕ ਐਦਾਂ ਆਉਂਦੇ ਆ ਇੱਥੇ ਆ ਕੇ ਰੁਮਾਲ ਬੰਨ੍ਹ ਕੇ, ਹਾਂਜੀ, ਦੂਜਾ ਇੱਥੇ ਆ ਕੇ ਉਹ ਮੂੰਹ ਤੇ ਕਾਲਾ ਜਿਹਾ ਲਾ ਕੇ ਪੀਪਨੀਆਂ ਵਜਾਉਂਦੇ ਫਿਰਦੇ ਆ, ਉਹ ਤਾਂ ਬੱਚੇ ਨੂੰ ਕਹਿਣਗੇ ਬੀਬੀਆਂ ਲੈ ਲਾ ਪੁੱਤ। ਉਹ ਦੱਸੋ ਤੁਸੀਂ ਕਿਹੜੇ ਕੰਮ ਪਏ ਹੋ? ਗੁਰੂ ਕਲਗੀਧਰ ਨੇ ਇੱਥੇ ਆਪਣੇ ਪੁੱਤ ਵਾਰ ਕੇ, ਆਪਣਾ ਪਰਿਵਾਰ ਵਾਰ ਕੇ ਇੱਥੇ ਆ ਕੇ ਮਾਲਕ ਸਾਡਾ ਪਿਆ। ਉਹ ਜਿਹਦਾ ਘਰ ਦਾ ਇੱਕ ਜੀ ਚਲੇ ਜਾਵੇ ਉਹ ਸੌਂ ਜਾਊਗਾ? ਤੁਸੀਂ ਲੋਕ ਪੀਪਨੀਆਂ ਵਜਾਉਂਦੇ ਫਿਰਦੇ ਹੋ।
ਉਹਨਾਂ ਫਿਰ ਵੀ ਕਿਹਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿਹਣਾ ਨਹੀਂ ਮਾਰਿਆ ਕੋਈ ਆ ਕੇ।
ਨਹੀਂ ਮਿਹਣਾ ਮਾਰਿਆ, ਮਾਰਿਆ ਗੁਰੂ ਸਾਹਿਬ ਨੇ ਉਹ ਸ਼ਬਦ ਉਚਾਰਨ ਕੀਤਾ ਜਿਹੜਾ ਦਿਲ ਨੂੰ ਹਲੂਣਾ ਦਿੰਦਾ ਵੀਰ ਮੇਰਿਆ। ਜਿਹੜਾ ਤੁਸੀਂ ਬੋਲਿਆ ਨਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਵਿੱਚ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸਤਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਉਹ ਇਹੋ ਜਿਹੀ ਬਾਣੀ, ਇੰਨੀਆਂ ਤਕਲੀਫਾਂ ਕੱਟ ਕੇ ਯਾਰ, ਘਰ ਇੱਕ ਗਿੱਠ ਜਗ੍ਹਾ ਨਹੀਂ ਛੱਡਦਾ ਲੋਕ ਬੰਦੇ, ਇੱਕ ਗਿੱਠ। ਕਿੱਡਾ ਆਨੰਦਪੁਰਾ 1.5 ਕਿਲੋ ਕਿਲ੍ਹਾ ਆਨੰਦਗੜ੍ਹ ਤੋਂ ਲੈ ਕੇ ਕੇਸਗੜ੍ਹ ਸਾਹਿਬ ਤੱਕ 1.5 ਕਿਲੋਮੀਟਰ ਦਾ ਫਾਸਲਾ ਵੀਰ, ਐਡਾ ਕਾਰਗਿਲ ਹੈ ਸਾਡੇ ਲਈ। ਸਾਨੂੰ ਸ਼ਰਮ ਹੋ ਗਈ, ਸ਼ਰਮ ਨਹੀਂ ਆਈ ਸਾਨੂੰ ਲੋਕਾਂ ਨੂੰ। ਅਸੀਂ ਰੁਮਾਲ ਬੰਨ੍ਹ ਕੇ ਪੀਪਨੀਆਂ ਲੈ ਕੇ ਬੱਚਿਆਂ ਨੂੰ ਇੱਥੇ ਕੋਈ ਚੂੜੀਆਂ ਖਰੀਦਦਾ, ਕੋਈ ਘਰ ਲਈ ਸਿਰਹਾਣੇ ਖਰੀਦਦਾ, ਉਹ ਹੱਦੋਂ ਕੀ ਸਿਰਹਾਣੇ ਖਰੀਦਣ ਆਉਂਦੇ ਸੀ ਉਰੇ, ਕੋਈ ਪਤਾ ਨਹੀਂ ਕਿਆ ਕੀ ਕੁਛ ਖਰੀਦ ਰਹੇ ਨੇ। ਸਾਡੇ ਆਪਣੇ ਲੋਕਾਂ ਦੀ ਸ਼ਰਮ ਮਰ ਗਈ। ਲੱਖ ਲਾਹਨਤ ਇਹੋ ਜਿਹੇ ਲੋਕਾਂ ਦੀ ਜਿਹੜੇ ਆਹ ਦਿਨਾਂ 'ਚ ਇਹੋ ਜਿਹੇ ਸਮਾਨ ਖਰੀਦ ਕੇ ਸਿੱਖ ਕਹਾਉਂਦੇ ਆ ਯਾਰ।
ਸੋ ਬਿਲਕੁਲ ਜਿੱਥੇ ਟਿੰਡ ਦਾ ਸਿਰਹਾਣਾ ਲਾਇਆ ਆ ਕੇ ਸਾਰਾ ਪਰਿਵਾਰ ਵੜ ਕੇ ਕੰਡਿਆਂ ਦੀ ਸੇਜ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਆ ਕੇ ਆਰਾਮ ਕਰਦੇ, ਫਿਰ ਵੀ ਰੱਬ ਨੂੰ ਕੋਈ ਮਿਹਣਾ ਨਹੀਂ ਮਾਰਦੇ। ਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿੰਦੇ, ਉੱਥੋਂ ਲੋਕ ਸਿਰਹਾਣੇ ਖਰੀਦ ਰਹੇ ਆ, ਐਨਕਾਂ ਖਰੀਦ ਰਹੇ, ਹਰ ਤਰ੍ਹਾਂ ਦੀ ਖਰੀਦੋ ਫਰੋਖਤ ਇੱਥੇ ਆ ਕੇ ਹੋ ਰਹੀ ਹੈ। ਤੇ ਫਿਰ ਵੀ ਲੋਕ ਸਮਝ ਨਹੀਂ ਪਾ ਰਹੇ ਕਿ ਆਣਾ ਕਾਹਦੇ ਲਈ ਸੀ।
ਅਸੀਂ ਵੀਰ ਜੀ ਇੱਕ ਮਤਾ ਪਾਉਣ ਲੱਗੇ ਆ, ਮੈਂ ਤੁਹਾਡਾ ਵਿੱਚ ਟੋਕ ਰਿਹਾ। ਅਸੀਂ ਅਗਲੀ ਵਾਰ ਸਿੰਘ ਸ੍ਰੀ ਮਾਛੀਵਾੜਾ ਸਾਹਿਬ, ਖਾਸ ਕਰ ਸਾਰੇ ਸਿੰਘਾਂ ਨੂੰ ਮੈਂ ਬੇਨਤੀ ਕਰੀ ਆ, ਸਿੰਘਾਂ ਨੂੰ ਕਰ ਦੇਣੀ ਆ ਬਾਕੀਆਂ ਨੂੰ, ਜਿੰਨੀਆਂ ਦੁਕਾਨਾਂ ਲੱਗਦੀਆਂ ਨਾ ਉਰੇ ਗੁਰ ਚਰਨ ਕਮਲ ਚੌਂਕ ਤੋਂ ਲੈ ਕੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਤੱਕ, ਇੰਨੇ ਦਾ ਹੀ ਮਤਾ ਪਾਉਣਾ ਵੀ ਇੱਕ ਵੀ ਦੁਕਾਨ ਨਹੀਂ ਲੱਗਣੀ ਚਾਹੀਦੀ, ਇੱਕ ਵੀ। ਹਾਂ, ਉਹ ਤੋਂ ਬਾਅਦ ਜੇ ਲੱਗੀਆਂ, ਸ਼੍ਰੋਮਣੀ ਕਮੇਟੀ, ਪ੍ਰਸ਼ਾਸਨ, ਲੋਕ ਲਾਉਣ ਵਾਲੇ ਆਪ ਜ਼ਿੰਮੇਵਾਰ ਹੋਣਗੇ। ਅਸੀਂ ਇਹ ਸਿੰਘਾਂ ਨੇ ਰਾਇ ਕਰ ਵੀ ਲਈ ਆ, ਬਾਕੀ ਇਲਾਕੇ ਨਿਵਾਸੀ ਸੰਗਤਾਂ ਨੂੰ ਨਾਲ ਲੈ ਕੇ, ਇੱਕ ਵਾਰੀ ਮੋਹਤਬਰ ਬੰਦਿਆਂ ਨੂੰ ਨਾਲ ਲੈ ਕੇ ਮੀਟਿੰਗ ਮਾਛੀਵਾੜੇ ਸੱਦਾਂਗੇ। ਅਗਲੀ ਵਾਰ ਕੋਈ ਵੀ ਦੁਕਾਨ ਪੂਰੇ ਰੋਡ ਤੇ ਨਾ ਹੋਵੇ, ਸੰਗਤ ਵਾਹਿਗੁਰੂ ਵਾਹਿਗੁਰੂ ਕਰਦੀ ਜਾਵੇ। ਬਹੁਤ ਦਿੱਕਤ ਵੀ ਆਉਂਦੀ ਆ ਸਾਨੂੰ, ਬਹੁਤ ਸ਼ਰਮ ਆਉਂਦੀ ਆ।
ਤੁਸੀਂ ਤਾਂ ਮਤਾ ਪਾਉਣਾ, ਤੁਸੀਂ ਕਹਿੰਦੇ ਮਤਾ ਪਾਉਣਾ, ਅਸੀਂ ਬੰਦ ਕਰਾਉਣੀ ਹੈ ਦੁਕਾਨਾਂ, ਵੀ ਜ਼ਿੰਮੇਵਾਰ ਇਹ ਆਪ ਹੋਣਗੇ, ਪਰ ਅਗਲਿਆਂ ਨੇ ਫਿਰ ਪਰਚਾ ਪਾਉਣਾ।
ਹਾਂਜੀ ਹਾਂ, ਆਪ ਬਈ ਪਰਚਾ ਫਿਰ ਸਮਾਂਗੇ ਵੀਰੇ, ਫਿਰ ਕੋਈ ਗੱਲ ਨਹੀਂ। ਹਾਂ, ਫਿਰ ਪਰਚਾ ਐਵੇਂ ਨਹੀਂ ਪੈਣ ਦੇਣਾ ਸੀ, ਫਿਰ ਡੰਡੇ ਨਾਲ ਕੁੱਟ ਕੁੱਟ ਕੇ ਨਾ ਲੋਕਾਂ ਨੂੰ ਜਿਹੜੇ ਅਜੇ ਲਾਉਣਗੇ ਦੁਕਾਨਾਂ, ਫਿਰ ਪਰਚਾ ਪਾਵਾਂਗੇ ਆਪਣੇ ਤੇ। ਐਵੇਂ ਨਹੀਂ ਪਵਾਉਂਦੇ ਫਿਰ ਪਰਚਾ, ਐਦਾਂ ਸਾਦੇ ਨਹੀਂ ਪਾਉਣ ਦੇਣਾ ਅਸੀਂ, ਐਦਾਂ ਅੰਦਰ ਵੀ ਨਹੀਂ ਜਾਂਦੇ, ਫਿਰ ਉਹ ਕਰਕੇ ਜਾਵਾਂਗੇ। ਫਿਰ ਲੋਕਾਂ ਨੂੰ ਪਤਾ ਲੱਗੂ ਅਸੀਂ ਕਾਹਦੇ ਲਈ ਜੇਲ੍ਹ 'ਚ ਗਏ ਆ। ਦੁਨੀਆ ਦੇਖੂਗੀ ਫਿਰ ਵੀ ਇਹ ਬੰਦੇ ਗੁਰੂ ਪਾਤਸ਼ਾਹ ਦੇ ਖਾਤਰ ਜੇਲ੍ਹ 'ਚ ਗਏ ਆ। ਕੋਈ ਗੱਲ ਨਹੀਂ, ਜਾਵਾਂਗੇ ਫਿਰ ਜੇਕਰ।
ਸੋ ਬਿਲਕੁਲ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ ਲੋਕ ਇੱਥੇ ਇਸ ਤਰ੍ਹਾਂ ਦੇ ਕੰਮ ਕਰਦੇ ਆ। ਉਹ ਤੋਂ ਬਾਅਦ ਸ਼ਰਮ ਆਉਣੀ ਚਾਹੀਦੀ ਆ ਉਸ ਪ੍ਰਬੰਧ ਨੂੰ, ਜਿਹੜੇ ਪ੍ਰਬੰਧ ਨੇ ਇਹ ਕਰਤੂਤਾਂ ਨੂੰ ਰੋਕਣਾ ਸੀ, ਜਿੱਥੇ ਆ ਕੇ ਦਸਵੇਂ ਪਾਤਸ਼ਾਹ ਕੰਡਿਆਂ ਦੀ ਸੇਜ ਤੇ ਆ ਕੇ ਪੈ ਗਏ। ਉਹ ਇਤਿਹਾਸ ਕਿਸੇ ਨੂੰ ਸ਼ਾਇਦ ਇੱਥੇ ਯਾਦ ਵੀ ਨਾ ਹੋਵੇ, ਕਿਸੇ ਦੇ ਚੇਤੇ ਵੀ ਨਾ ਹੋਵੇ। ਜੋ ਇਹ ਹਾਲਾਤ ਬਣੇ ਹੋਏ ਆ, ਉਹਨਾਂ ਨੂੰ ਦੇਖਦੇ ਹੋਏ ਸਿੰਘਾਂ ਵੱਲੋਂ ਸਾਫ਼ ਤੌਰ ਤੇ ਇਹ ਕਹਿ ਦਿੱਤਾ ਗਿਆ ਕਿ ਅਗਲੀ ਵਾਰੀ ਇਸ ਤਰ੍ਹਾਂ ਇਸ ਮਾਹੌਲ ਨੂੰ ਦੇਖਿਆ ਨਹੀਂ ਜਾਊਗਾ, ਇਹਨੂੰ ਫਿਰ ਰੋਕਿਆ ਜਾਊਗਾ। ਜੇਕਰ ਨਾ ਰੁਕਣ ਦੀ ਕੋਸ਼ਿਸ਼ ਕੀਤੀ ਜਾਂ ਅੜੇ ਅੱਗੇ, ਤਾਂ ਫਿਰ ਖਾਲਸਾਈ ਰਵਾਇਤਾਂ ਵੀ ਵਰਤੀਆਂ ਜਾਣਗੀਆਂ। ਅਸੀਂ ਅਪੀਲ ਇਹ ਕਰਦੇ ਹਾਂ ਸੰਗਤ ਨੂੰ ਵੀ ਕਿ ਆਓ ਸੂਝਵਾਨ ਬਣ ਕੇ ਆਈਏ ਤੇ ਦੇਖੀਏ ਕਿ ਇੱਥੇ ਹੋਇਆ ਕੀ ਸੀ, ਵਾਪਰਿਆ ਕੀ ਸੀ, ਕਾਹਦੇ ਕਰਕੇ ਸ਼ਹੀਦੀ ਸਭਾਵਾਂ ਲੱਗ ਰਹੀਆਂ। ਦਸਵੇਂ ਪਾਤਸ਼ਾਹ ਸਾਰਾ ਪਰਿਵਾਰ, ਸਾਰਾ ਸਰਬੰਸ ਵਾਰ ਕੇ ਆ ਕੇ ਇੱਥੇ ਕੰਡਿਆਂ ਦੀ ਸੇਜ ਤੇ ਪਏ ਸੀ, ਤਾਂ ਉਸ ਦ੍ਰਿਸ਼ ਨੂੰ ਆਪਣੇ ਹਿਰਦਿਆਂ ਦੇ ਵਿੱਚ ਲੈ ਕੇ ਸ਼ਰਧਾ ਭਾਵਨਾ ਦੇ ਨਾਲ ਆਈਏ। ਦੂਸਰਾ ਕਮੇਟੀਆਂ ਨੂੰ ਵੀ ਅਪੀਲ ਹੈ ਤੇ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਆਓ ਇਸ ਸ਼ਹੀਦੀ ਜੋੜ ਸਭਾ ਜਿਹੜੀ ਹੈਗੀ ਹੈ, ਇਹਨੂੰ ਉਸੇ ਤਰ੍ਹਾਂ ਦਾ ਹੀ ਰੰਗਤ ਦਈਏ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲਾਂ ਦੇ ਉੱਤੇ ਅਮਲ ਜ਼ਰੂਰ ਕੀਤਾ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel, ਮਾਛੀਵਾੜਾ ਸਾਹਿਬ।